ਪੰਜਾਬੀ ਸਿਨੇਮੇ 'ਚ ਬਹੁਤ ਸਾਲਾਂ ਬਾਅਦ ਜਾਂ ਬਹੁਤ ਚਿਰਾਂ ਬਾਅਦ ਐਸੀ ਕੋਈ ਫਿਲਮ ਦੇਖੀ ਹੈ ਜਿਹੜੀ ਦਿਲੋਂ ਇਹ ਕਹਿਣ ਤੇ ਜੀ ਕਰ ਰਿਹਾ ਹੈ ਕਿ ਵਾਹ, ਬਹੁਤ ਸੋਹਣੀ, ਬਹੁਤ ਕਮਾਲ। ਸਿਨੇਮੇ ਦਾ ਕੰਮ, ਪਹਿਲਾ ਕੰਮ ਐਂਟਰਟੇਨ ਕਰਨਾ ਹੁੰਦਾ ਹੈ, ਤੇ ਜੇ ਉਹਦੇ ਨਾਲ ਨਾਲ ਕੋਈ ਮੈਸੇਜ ਦੇ ਜੇ ਜਾਂ ਤੁਹਾਡੇ ਜੀਵਨ 'ਚ ਕੋਈ ਤਬਦੀਲੀ ਲੈ ਆਵੇ ਜਾਂ ਤੁਹਾਨੂੰ ਅੰਦਰੋਂ ਹਿਲਾ ਕੇ ਰੱਖ ਦੇ, ਤਾਂ ਉਹ ਬਹੁਤ ਵੱਡੀ ਗੱਲ ਹੈ। ਇਹ ਕੰਮ ਕੀਤਾ ਹੈ ਸ਼ਹਿਨਾਜ਼ ਗਿੱਲ ਦੀ ਨਵੀਂ ਫਿਲਮ ਇੱਕ ਕੁੜੀ ਨੇ। ਅਮਰਜੀਤ ਸਿੰਘ ਸਾਰੋਂ ਦੇ ਵੱਲੋਂ ਇਹ ਡਾਇਰੈਕਟਡ ਫਿਲਮ ਸੀ। ਜਦੋਂ ਪਹਿਲੀ ਵਾਰ ਇਸ ਫਿਲਮ ਬਾਰੇ ਮੈਨੂੰ ਪਤਾ ਲੱਗਿਆ, ਮੈਨੂੰ ਮੈਨੂੰ ਦੱਸਿਆ ਗਿਆ ਕਿ ਵਿਆਹ ਦੀ ਫਿਲਮ ਹੈ, ਤਾਂ ਵਿਆਹ ਦੀਆਂ ਫਿਲਮਾਂ ਹਰ ਰੋਜ਼ ਆ ਰਹੀਆਂ। ਪੰਜਾਬੀ ਸਿਨੇਮਾ ਵਿਆਹ ਤੋਂ ਬਾਹਰ ਨਹੀਂ ਜਾ ਰਿਹਾ ਸੀ, ਤੇ ਮੈਨੂੰ ਇਹ ਲੱਗਿਆ ਸੀ ਕਿ ਬਾਕੀ ਫਿਲਮਾਂ ਵਰਗੀ ਕੋਈ ਫਿਲਮ ਹੋਣੀ ਹੈ। ਤੇ ਠੀਕ ਹੈ, ਫਿਲਮ ਆਈ, ਫਿਲਮ ਗਈ। ਫਿਲਮ ਦੇ ਪ੍ਰੋਡਿਊਸਰਸ ਨੇ ਕਿਹਾ ਕਿ ਅਸੀਂ ਸਿਰਫ ਇੰਨਾ ਚਾਹੁੰਦੇ ਹਾਂ ਕਿ ਤੁਸੀਂ ਫਿਲਮ ਦੇਖ ਲਓ, ਉਸ ਤੋਂ ਬਾਅਦ ਤੁਹਾਡੀ ਮਰਜ਼ੀ ਹੈ, ਤੁਸੀਂ ਫਿਲਮ ਬਾਰੇ ਚੰਗਾ ਮਾੜਾ ਜੋ ਬੋਲਣਾ ਹੈ ਬੋਲੋ, ਤੁਸੀਂ ਜਰਨਲਿਸਟ ਹੋ। ਤੇ ਮੈਨੂੰ ਇਹ ਲੱਗਿਆ ਕਿ ਹਰ ਬੰਦਾ ਹੀ ਇਹ ਗੱਲ ਕਹਿੰਦਾ ਕਿ ਮੇਰੀ ਫਿਲਮ ਦੇਖੋ ਜੀ, ਮੇਰੀ ਫਿਲਮ ਬਹੁਤ ਕਮਾਲ ਬਣੀ ਹੈ। ਕੋਈ ਵੀ ਆਪਦੀ ਚੀਜ਼ ਨੂੰ ਮਾੜਾ ਥੋੜੀ ਕਹਿੰਦਾ, ਸਲਾਹੁੰਦਾ ਹੀ ਹੈ। ਅੱਜ ਕੁਦਰਤੀ ਸਵੇਰੇ ਫਿਲਮ ਦਾ ਸ਼ੋਅ ਸੀਗਾ, ਪਟਿਆਲੇ ਦੇਖਣ ਗਏ, ਔਰ ਯਕੀਨ ਮੰਨਿਓ ਕਿ ਤੁਸੀਂ ਇੱਕ ਸੈਕਿੰਡ ਵਾਸਤੇ ਵੀ ਫਿਲਮ ਤੋਂ ਪਾਸੇ ਨਹੀਂ ਹੋ ਸਕਦੇ। ਫਿਲਮ ਦਾ ਪਹਿਲਾ ਹਾਫ ਤੁਹਾਨੂੰ ਬਹੁਤ ਸਾਰੇ ਮਲਟੀਪਲ ਇਮੋਸ਼ਨ ਦਿੰਦਾ ਹੈ, ਸੈਕਿੰਡ ਹਾਫ 'ਚ ਤੁਹਾਡੀਆਂ ਅੱਖਾਂ 'ਚ ਹੰਝੂ ਆਉਣਗੇ।